ਫਿਲੌਰ ਹੁਸ਼ਿਆਰਪੁਰ ਜੋ ਚਾਰ ਸਾਲ ਦੇ ਬੱਚੇ ਨਾਲ ਅਣਹੋਣੀ ਘਟਨਾ ਕੀਤੀ ਗਈ, ਉਸ ਨੂੰ ਦੇਖਦੇ ਹੋਏ ਅੱਜ ਫਿਲੌਰ ਵਿੱਚ ਵੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਧਰਨਾ ਦਲ ਤੇਰਾਂ ਸੌ ਘੋੜੇ ਸਵਾਰ ਨਿਹਾਲ ਸਿੰਘ ਫੌਜ, ਨਿਰਮਲ ਸਿੰਘ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਗੁਰਦੁਆਰਾ ਬਾਬਾ ਜੀਵਨ ਸਿੰਘ ਸ਼੍ਰੋਮਣੀ ਲੁਧਿਆਣਾ ਜਥੇਦਾਰ ਬਾਬਾ ਬਲਕਾਰ ਸਿੰਘ ਜਥੇਦਾਨੀ ਬੀਬੀ ਰਣਜੀਤ ਕੌਰ, ਬੀਬੀ ਚੇਤੋ ਮੋਰਚੇ ਦੀ ਅਗਵਾਈ ਜਥੇਦਾਰ ਕੁਲਵਿੰਦਰ ਸਿੰਘ ਦੀ ਅਗਵਾਈ ਹੇਠ ਕਰਵਾਈ ਗਈ। ਸਮੂਹ ਸੇਵਾਦਾਰ ਬਾਬਾ ਕਰਨੈਲ ਸਿੰਘ, ਨਿਹੰਗ ਸਿੰਘ ਜਥੇਦਾਰ ਗੁਰਬਾਜ ਸਿੰਘ, ਨਿਹੰਗ ਸਿੰਘਾਂ ਵੱਲੋਂ ਫਿਲੌਰ ਵਿਖੇ ਪ੍ਰਵਾਸੀ ਭਾਈਚਾਰੇ ਨੂੰ ਅੱਜ ਵਾਰਨਿੰਗ ਦਿੱਤੀ ਗਈ, ਇੱਥੇ ਰੇਹੜੀਆਂ ਦੁਕਾਨਾਂ ਛੱਡ ਕੇ ਚਲੇ ਜਾਓ। ਇਹਨਾਂ ਨੂੰ ਸੱਤ ਦਿਨ ਦਾ ਟਾਈਮ ਦਿੱਤਾ ਗਿਆ ਨਿਹੰਗ ਸਿੰਘਾਂ ਵੱਲੋਂ, ਨਹੀਂ ਤਾਂ ਦੁਬਾਰਾ ਫਿਰ ਕਾਰਵਾਈ ਕੀਤੀ ਜਾਵੇਗੀ। ਮੌਕੇ ਤੇ ਐਸਐਚਓ ਫਿਲੌਰ ਭੂਸ਼ਣ ਕੁਮਾਰ ਨੇ ਉਹਨਾਂ ਨੂੰ ਇਹ ਦੱਸਿਆ ਕਿ ਇਸ ਤਰ੍ਹਾਂ ਪ੍ਰਵਾਸੀਆਂ ਨਾਲ ਨਹੀਂ ਕਰਨਾ, ਪਹਿਲਾਂ ਤਾਂ ਜਾ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿਓ। ਨਿਹੰਗ ਸਿੰਘਾਂ ਵੱਲੋਂ ਕਿਹਾ ਗਿਆ ਕਿ ਪਹਿਲਾਂ ਅਸੀਂ ਮੰਗ ਪੱਤਰ ਦਿੰਦੇ ਹਾਂ, ਅਗਰ ਮੰਗ ਪੱਤਰ ਦੇ ਕੇ ਵੀ ਕੋਈ ਕਾਰਵਾਈ ਨਾ ਹੋਈ ਤਾਂ ਨਿਹੰਗ ਸਿੰਘਾਂ ਦੀਆਂ ਫੌਜਾਂ ਆਪਣੀ ਕਾਰਵਾਈ ਕਰਨਗੀਆਂ। ਨਿਹੰਗ ਸਿੰਘਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ, ਇਹਨਾਂ ਦੇ ਆਧਾਰ ਕਾਰਡ ਲੈ ਕੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਚਲੋ,
ਰੇੜੀਆਂ ਨਿਕਲੀਆਂ ਬੰਦ ਕਰਨੀਆਂ।
ਨਾ ਪੰਜ ਸਾਲ ਦੇ ਜਵਾਕ ਨਾਲ ਕੀ ਕੁਛ ਕੀਤਾ ਤੁਸੀਂ?
ਆਪਣੇ ਦੇਸ਼ ਪਹੁੰਚੋ।
ਆਏ ਤਾਂ ਵੇਚ ਲੈ ਦੋ, ਕੱਲ ਨੂੰ ਨਾ ਲਾਵਾਂਗੇ। ਨਹੀਂ ਨਹੀਂ ਨਹੀਂ, ਅੱਜ ਨਹੀਂ, ਅੱਜ ਕਰ ਇਹਨੂੰ।
ਮੈਂ ਕਿਹਾ ਹੁਣੇ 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 ਕੱਲ ਕੱਲ ਕਿਹਨੇ ਵੇਖੀ ਆ?
ਕੱਲ ਵੇਚਦਾ, ਪਰਸੋਂ ਵੇਚਦਾ।
ਇਹ ਕਮੇਟੀ ਵਾਲੇ ਨਹੀਂ ਹੈਗੇ ਵੀ ਕੱਲ ਨੂੰ ਆਣਾ ਨਹੀਂ, ਸਮਝੇ?
ਹਾਂ
ਨਾ ਇਹ ਵਿਕਣ ਵਾਲੀ ਫੌਜ ਆ, ਨਾ ਪੈਸੇ ਲੈਣ ਵਾਲੀ ਫੌਜ ਆ, ਗੁਰੂ ਗੋਬਿੰਦ ਸਿੰਘ ਦੀ ਫੌਜ ਆ ਇਹ।
ਹਾਂ।
ਠੀਕ ਆ, ਉੱਠ ਜਾਓ।
ਬੋਲੇ ਸੋਨਿਹਾ।
ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਕਾਲ ਕਰ ਲਓ।
ਸਹਿਮਤ ਨੇ ਉਹ ਸਾਡੇ ਨਾਲ ਜਾ ਸਕਦੇ ਆ, ਬਾਕੀ ਆਪਣੇ ਆਪਣੇ ਆਗਿਆ ਜਿੱਥੇ ਤੁਸੀਂ ਜਾਣਾ ਜਾ ਸਕਦੇ। ਪਰ ਇਹ ਇੱਕ ਗੱਲ ਸੋਚ ਲਿਓ, ਕੱਲ ਨੂੰ ਜੋ ਹੋਇਆ ਆਪਣੇ ਬੱਚਿਆਂ ਨਾਲ ਵੀ ਹੋ ਸਕਦਾ। ਇਹ ਦਿਲ ਤੇ ਦਰਦ ਲੈ ਕੇ ਚੱਲਣਾ ਪੈਣਾ ਇੱਕ ਵਾਰੀ। ਜਿਹਦੇ ਦਿਲ 'ਚ ਦਰਦ ਆ ਉਹੀ ਸੋਚ ਸਕਦਾ, ਉਹੀ ਤੁਰੂਗਾ, ਦੂਜੇ ਬੰਦੇ ਨੇ ਨਹੀਂ ਤੁਰਨਾ। ਹੁਣ ਦੱਸੋ ਜਿਹੜਾ ਤੁਰੂਗਾ ਠੀਕ ਹੈ, ਬਾਕੀ ਸਭ ਨੂੰ ਚੜ੍ਹਦੀ ਕਲਾ। ਜੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਚਲੋ ਬਾਬਾ ਜੀ, ਤੁਰੋ ਮੂਹਰੇ।
ਚਲੋ ਜੀ, ਇਹ ਵਿਕਣ ਵਾਲੀ ਆ ਨਾ ਇਹ ਪੈਸੇ ਲੈਣ ਵਾਲੀ ਆ।
ਜਿਹੜਾ ਇੱਕ ਵਾਰੀ ਅਰਦਾਸਾਂ ਕਰ ਲਿਆ,
ਜਿਹੜੇ ਇੱਥੇ ਮੰਤਰੀ ਸ਼ੰਤਰੀ ਆ ਜਾਂ ਕੋਈ ਐਮਸੀ ਆ ਜਾਂ ਕੋਈ ਆ ਦੂਸਰੇ ਲੰਬੜਦਾਰ ਬਣੇ ਫਿਰਦੇ ਆ, ਇਹ ਪੈਸੇ ਲੈ ਕੇ ਭਈਆਂ ਦੀਆਂ ਰੇਹੜੀਆਂ ਲਵਾਉਂਦੇ ਆ। ਉਹ ਖਬਰਦਾਰ, ਇਹ ਕੰਮ ਨਹੀਂ ਹੋਣ ਦੇਵਾਂਗੇ। ਆਧਾਰ ਕਾਰਡ ਉਹਨਾਂ ਦੇ ਬਣਾਈ ਜਾਂਦੇ ਆ, ਉਹ ਨਹੀਂ ਬਣਨ ਦੇਵਾਂਗੇ।
ਆਧਾਰ ਕਾਰਡ ਵੋਟਰ ਕਾਰਡ ਬਣਾ ਕੇ ਪੱਕੇ ਵਸਨੀਕ ਕੀਤੇ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਡੀਸੀ ਸਾਹਿਬ ਨਾਲ ਅਸੀਂ ਉੱਥੇ ਨਹੀਂ ਜਾਣਾ ਜੀ, ਗੱਲ ਕਰ।
ਇਹ ਬੰਦੇ ਆਏ ਚੜੇ ਆ, ਇਹ ਕਰਨੇ ਵੀ ਇਹਦੇ।
ਹਾਂਜੀ, ਅੱਛਾ ਜੀ।
ਜੀ
ਦੁੱਖ ਹੈ ਹੀ ਨਹੀਂ ਤੁਹਾਨੂੰ?
ਆਪਣੇ ਜਿਹੜੇ ਪੰਜਾਬੀ ਉਹ ਨਹੀਂ ਪੀਂਦੇ?
ਪੰਜਾਬੀ ਨਹੀਂ ਪੀਂਦੇ ਬਾਬਾ ਜੀ, ਕਿਹੜਾ ਪੰਜਾਬੀ ਪੀਂਦਾ?
ਨਹੀਂ, ਚਾਰ ਸਾਲ ਦੇ ਬੱਚੇ ਦਾ ਦੁੱਖ ਹੀ ਹੈ ਨਹੀਂ ਤੁਹਾਨੂੰ?
ਪੰਜਾਬੀ ਆਪਣੇ ਨਹੀਂ ਪੀਂਦੇ? ਨਹੀਂ ਪੀਂਦੇ? ਦਿਖਾਓ, ਕਿੰਨੇ ਦਿਖਾਵਾਂ? ਚਲੋ ਆਓ ਮੇਰੇ ਨਾਲ।
ਬਾਬਾ ਜੀ, ਜਿਹੜੀ ਗੱਲ ਕਰਨ ਵਾਲੀ ਉਹ ਕਰੀਦੀ ਹੁੰਦੀ ਆ। ਚਾਰ
ਕੀ ਜਿਹੜੀ, ਇੱਕ ਮਿੰਟ ਸੁਣਿਓ, ਜਿਹੜੀਆਂ ਅਹ, ਅੰਮ੍ਰਿਤਸਰ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਨਾਲ ਜਾਂ ਪਿਛਲੇ ਪਾਸੇ ਦਰਬਾਰ ਸਾਹਿਬ ਦੇ ਮੱਛੀ ਦੀਆਂ ਰੇਹੜੀਆਂ ਨੇ, ਉਹ ਕਿਹਨਾਂ ਦੀਆਂ ਨੇ?
ਮੈਂ ਚਲੋ ਜੀ, ਕਰੋ ਵਚਨ।
ਕਿਹਨਾਂ ਦੀਆਂ ਨੇ? ਦੱਸੋ ਮੈਨੂੰ ਮਾੜਾ, ਕਿਹਨਾਂ ਦੀਆਂ ਨੇ ਉਹ? ਦੱਸੋ ਕਿਹਨਾਂ ਦੀਆਂ ਨੇ ਉਹ?
ਵੀਡੀਓ ਦੇਖੀ ਵੀਡੀਓ ਦੇਖੀ ਵਚਨ ਹੋਏ, ਵੀਡੀਓ ਦੇਖੀ ਬਾਬਾ? ਨਹੀਂ ਨਹੀਂ, ਬਿਨਾਂ ਸਬੂਤ ਤੋਂ ਆਪਾਂ ਗੱਲ ਨਹੀਂ ਕਰ ਸਕਦੇ ਜਿੱਥੇ ਆਪਾਂ ਹੈ। ਮੁੱਖ ਜਥੇਦਾਰ ਨੇ ਬੀਬੀ ਰਣਜੀਤ ਕੌਰ ਸੋਢੀ। ਤੇ ਅੱਜ ਜਿਹੜਾ ਮੋਰਚਾ, ਅੱਜ ਜਿਹੜਾ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ, ਹੁਸ਼ਿਆਰਪੁਰ ਜੋ ਸ਼ਰਮਨਾਕ ਘਟਨਾ ਹੋਈ ਆ ਉਹਦੇ ਲਈ ਕਰ ਰਹੇ ਆ, ਤੇ ਜਥੇਦਾਰ ਕੁਲਵਿੰਦਰ ਸਿੰਘ ਕੰਗ ਦੀ ਅਗਵਾਈ ਦੇ ਵਿੱਚ ਕਰ ਰਹੇ ਆ। ਜੋ ਵੀ ਇਹ ਸ਼ਰਮਨਾਕ ਘਟਨਾ ਹੋਈ ਆ ਸਭ ਨੂੰ ਪਤਾ, ਤੇ ਇਸ ਘਟਨਾ ਦਾ ਜੋ ਵੀ ਆ, ਜਿੱਦਾਂ ਅਸੀਂ ਪੰਜਾਬ ਦੇ ਵਾਸੀ ਬਾਹਰ ਜਾਂਦੇ, ਹਿਮਾਚਲ ਜਾਂਦੇ, ਹਰਿਆਣਾ ਜਾਂਦੇ ਆ, ਸਾਨੂੰ ਅਸੀਂ ਜਗ੍ਹਾ ਨਹੀਂ ਲੈ ਸਕਦੇ ਉੱਥੇ ਜਾ ਕੇ। ਤੇ ਜਿਹੜੇ ਪ੍ਰਵਾਸੀ ਆ ਇਹ ਬਾਹਰੋਂ ਆਉਂਦੇ ਆ, ਕਤਲ ਤੱਕ ਕਰਕੇ ਆ ਜਾਂਦੇ ਆ ਤੇ ਕੋਈ ਪੁੱਛ ਗਿੱਛ ਨਹੀਂ ਹੁੰਦੀ ਇਸ ਚੀਜ਼। ਠੀਕ ਹੈ ਜੀ। ਜਿੰਨਾ ਪ੍ਰਵਾਸੀ ਆ ਉਹਦੇ ਚੋਂ ਨੱਬੇ ਪਰਸੈਂਟ ਕ੍ਰਿਮੀਨਲ ਰਿਕਾਰਡ ਹੋਊਗਾ ਉਹਦਾ। ਪੰਜਾਬੀ ਨੇ ਕਦੀ ਵੀ ਇਸ ਚੀਜ਼ ਦੀ ਆਵਾਜ਼ ਨਹੀਂ ਚੱਕੀ ਤੇ ਕਦੀ ਵੀ ਇਹ ਦੇਖਿਆ ਨਹੀਂ ਵੀ ਇਹਦਾ ਰਿਕਾਰਡ ਕੀ ਆ। ਆਪਣੇ ਘਰਾਂ ਵਿੱਚ ਆਪਾਂ ਕਿਰਾਏ ਤੇ ਕਮਰੇ ਦੇ ਦਿੰਦੇ ਆ, ਤੇ ਉਹ ਉਸ ਚੀਜ਼ ਦਾ ਫਾਇਦਾ ਚੱਕ ਕੇ ਕਈ ਜਗ੍ਹਾ ਇਹ ਵਾਰਦਾਤ ਹੋ ਚੁੱਕੀ ਆ। ਠੀਕ ਹੈ ਜੀ। ਤੇ ਇਹੀ ਬੇਨਤੀ ਆ ਸਰਕਾਰ ਨੂੰ ਕਿ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਵਗੈਰਾ ਨਾ ਬਣਾਏ ਜਾਣ ਤੇ ਇਹਨਾਂ ਨੂੰ ਕੋਈ ਹੱਕ ਨਾ ਦਿੱਤਾ। ਇੱਥੇ ਰਜਿਸਟਰੀਆਂ ਕਰਾ ਕਰਾ ਕੇ ਚੁੱਕੀਆਂ ਬੈਠੇ ਨੇ, ਇਹ ਵੀ ਅਧਿਕਾਰ ਨਹੀਂ ਇਹ ਹੋਣਾ ਚਾਹੀਦਾ ਇਹਨਾਂ ਦਾ। ਠੀਕ ਹੈ ਜੀ। ਤੇ ਇੱਕ ਆਪਾਂ ਸੁਣੀ ਸੀ ਕਿਸੇ ਸਪੀ ਵੀਡੀਓ ਦੇਖੀ ਸੀ ਕਿਸੇ ਦੀ, ਕਹਿੰਦੇ ਵੀ ਜੇ ਪੰਜਾਬੀ ਚਲੇ ਗਏ ਤਾਂ ਇੰਡਸਟਰੀਆਂ ਬੰਦ ਹੋ ਜਾਣਗੀਆਂ। ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਕਿਉਂ ਬੰਦ ਹੋ ਜਾਣਗੀਆਂ? ਸਾਡਾ ਪੰਜਾਬੀ ਭਾਈਚਾਰਾ ਵਿਹਲਾ ਫਿਰਦਾ।
ਅਨਅਪਲਾਈਡ ਆ, ਬਹੁਤ ਅਨਅਪਲਾਈਡ।
ਠੀਕ ਹੈ ਜੀ। ਕੰਮਕਾਰ ਉਹਨਾਂ ਕੋਲ ਹੈ ਨਹੀਂ। ਤੇ ਫੇਰ ਕਈ ਇਹ ਵੀਡੀਓ ਦੇ ਥੱਲੇ ਹੀ ਕਮੈਂਟ ਕਰਨਗੇ ਵੀ ਭਾਈ ਪੰਜਾਬੀ ਕੰਮ ਕਰਕੇ ਨਹੀਂ ਰਾਜੀ। ਕਿਉਂ ਕਰਕੇ ਨਹੀਂ ਰਾਜੀ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਪੰਜਾਬੀਆਂ ਨੂੰ ਆਪਣੇ ਕੰਮ ਦੀ ਜਦ ਕੀਮਤ ਨਹੀਂ ਮਿਲੂਗੀ ਤਾਂ ਕੰਮ ਕਿੱਦਾਂ ਕਰਨਗੇ? ਅੱਜ ਦੇ ਟਾਈਮ ਦੇ ਵਿੱਚ ਮਹਿੰਗਾਈ ਕਿੰਨੀ ਆ,
ਹਾਂਜੀ ਹਾਂਜੀ।
ਘੱਟੋ ਘੱਟ ਪੱਚੀ ਤੀਹ ਹਜ਼ਾਰ ਰੁਪਏ ਤਨਖਾਹ ਤਾਂ ਚਾਹੀਦੀ ਆ ਨਾ। ਤੇ ਭਈਆ ਕੀ ਕਰਦਾ ਆਪਣਾ ਪ੍ਰਵਾਸੀ, ਦਸ ਹਜ਼ਾਰ ਦੇ ਵਿੱਚ ਉਹ ਕੰਮ ਕਰ ਦਿੱਤੀ ਤੇ ਰਾਜੀ ਹੋ ਜਾਂਦਾ।
ਤੇ ਦਸ ਹਜ਼ਾਰ ਦੇ ਵਿੱਚ ਕਿਹੜਾ ਪੰਜਾਬੀ ਕੰਮ ਕੰਮ ਕਰੂਗਾ? ਪੰਜਾਬੀ ਕੰਮ ਕਰੂਗਾ ਵੀ ਤਾਂ ਉਹ ਕੀ ਘਰ ਪਾਲੂਗਾ, ਦੱਸੋ?
ਸਹੀ ਹੈ।
ਪ੍ਰਵਾਸੀਆਂ ਨੂੰ ਤਾਂ ਚਲੋ ਰਹਿਣਾ ਸਹਿਣਾ ਖਾਣਾ ਪੀਣਾ ਇੱਥੇ ਹੀ ਕਰ ਦਿੱਤਾ, ਫ੍ਰੀ ਕਰ ਦਿੱਤਾ ਜਾਂਦਾ, ਤੇ ਦਸ ਹਜ਼ਾਰ ਤਾਂ ਉਹਦੀ ਜੇਬ 'ਚ ਪੈਂਦਾ। ਪੰਜਾਬੀ ਪੰਜਾਬੀ ਕੀ ਕਰੂਗਾ? ਇਸ ਲਈ ਪੰਜਾਬੀ ਬੰਦਾ ਆਪਣਾ ਕੰਮ ਨਹੀਂ ਕਰਦਾ। ਇੱਕ ਵਾਰ ਅਗਰ ਪੰਜ ਪ੍ਰਵਾਸੀਆਂ ਨੂੰ ਇੱਥੋਂ ਭੇਜਿਆ ਜਾਏ ਤਾਂ ਦੇਖਿਓ ਪੰਜਾਬ ਦੇ ਵਿੱਚ ਕੰਮ ਕਿੰਨਾ ਮਿਲਦਾ। ਹਰ ਪੰਜਾਬੀ, ਸਾਡੇ ਪੰਜਾਬੀਆਂ ਨੂੰ ਪੰਜਾਹ ਪੰਜਾਹ ਲੱਖ ਲਾ ਕੇ ਬਾਹਰ ਜਾਣ ਦੀ ਕੀ ਲੋੜ ਹੈ? ਆਪਣਾ ਪਰਿਵਾਰ ਛੱਡ ਕੇ ਜਾਣ ਦੀ ਕੀ ਲੋੜ ਹੈ? ਠੀਕ ਹੈ ਜੀ। ਦੂਜਾ ਵਚਨ ਇਹ ਆ ਵੀ ਆਪਣਾ ਕੀ ਨਾਂ ਲੈਂਦੇ ਆ, ਕੰਮ ਦਾ ਹੋ ਗਿਆ, ਠੀਕ ਹੈ ਜੀ, ਇਹ ਹੋ ਗਿਆ। ਤੇ ਸਰਕਾਰ ਨੂੰ ਆਖਰੀ ਚੇਤਾਵਨੀ ਦਿੱਤੀ ਜਾਂਦੀ ਆ, ਸਰਕਾਰ ਨੂੰ ਤੇ ਕਾਨੂੰਨ ਨੂੰ, ਵੀ ਤੁਸੀਂ ਆਪਣਾ ਫਰਜ਼ ਨਿਭਾਓ ਤੇ ਇਹਨਾਂ ਨੂੰ ਇੱਕ ਦੋ ਦਿਨ ਦਾ, ਹਫ਼ਤੇ ਦਾ ਟਾਈਮ ਦੇ ਕੇ ਪੰਜਾਬ ਖਾਲੀ ਕਰਾਓ। ਅਗਰ ਸਰਕਾਰ ਇਸ ਉੱਤੇ ਗੌਰ ਨਹੀਂ ਕਰਦੀ ਤਾਂ ਸਾਡੀਆਂ ਨਿਹੰਗ ਜਥੇਬੰਦੀਆਂ ਆਪ ਕਾਰਵਾਈ ਕਰਨਗੀਆਂ, ਠੀਕ ਹੈ ਜੀ।
ਠੀਕ ਹੈ ਜੀ।
ਤੇ ਫੇਰ ਕੋਈ ਸਰਕਾਰ ਦਾ ਬੰਦਾ ਆ ਕੇ ਸਾਨੂੰ ਇਹ ਨਾ ਕਵੇ ਕਿ ਤੁਸੀਂ ਕਾਨੂੰਨ ਹੱਥ ਦੇ ਵਿੱਚ ਲਿਆ। ਫਿਰ ਨਿਹੰਗ ਸਿੰਘਾਂ ਦੇ ਆਪਣੇ ਕਾਨੂੰਨ ਹੁੰਦੇ ਆ, ਸਭ ਨੂੰ ਪਤਾ, ਆਪਣੇ ਤਰੀਕੇ ਤਰੀਕੇ ਨਾਲ ਸੱਦਾ ਲਾਇਆ ਜਾਏਗਾ ਤੇ ਸਰਕਾਰ ਨੂੰ ਸਿੱਧੀ ਚੇਤਾਵਨੀ ਆ, ਠੀਕ ਹੈ ਜੀ। ਸਰਕਾਰ ਦਾ ਫਰਜ਼ ਬਣਦਾ ਵੀ ਇਹਨਾਂ ਨੂੰ ਵਾਰਨਿੰਗ ਦੇ ਕੇ ਪੰਜਾਬ ਦੇ ਵਿੱਚੋਂ ਬਾਹਰ ਕੱਢੋ, ਠੀਕ ਹੈ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੇਹੜੀਆਂ ਵਾਲਿਆਂ ਨਾਲ ਇਹ ਗੱਲਬਾਤ ਕੀਤੀ ਜੀ ਵੀ ਰੇਹੜੀਆਂ ਆਪਣੀਆਂ ਤੁਸੀਂ ਖਾਲੀ ਕਰਕੇ ਤੇ ਆਪਣੇ ਆਪਣੇ ਵਾਪਸ ਮੁੜ ਜਾਓ ਘਰਾਂ ਨੂੰ ਵੀ ਜਿਹੜੇ ਬੰਦੇ ਨੇ ਕੰਮ ਕੀਤਾ ਗਲਤ ਚਾਰ ਸਾਲ ਦੇ ਬੱਚੇ ਦੇ ਨਾਲ, ਉਹਦੇ ਗੁਪਤ ਅੰਗਾਂ ਦੇ ਵਿੱਚ ਰਾੜ ਦਿੱਤੀ ਗਈ, ਠੀਕ ਹੈ ਜੀ।
ਜੀ। ਜੀ ਜੀ।
ਇਹ ਹੈਗੇ ਤਾਂ ਉਹੀ ਪ੍ਰਵਾਸੀ ਆ ਨਾ, ਉਹਨਾਂ ਦੀ ਉਹਦੀ ਵੀ ਕੌਮ ਦੇ ਵਿੱਚੋਂ ਹੀ ਆ, ਠੀਕ ਹੈ ਜੀ।
ਜੀ।
ਉਹਨੇ ਰਾੜ ਦਿੱਤੀ, ਕੋਈ ਤਰਸ ਤੇ ਨਹੀਂ ਕੀਤਾ। ਉਹਨੇ ਆਪਣੇ ਮਾਂ ਪਿਓ ਨੂੰ ਕਿੰਨਾ ਚੇਤੇ ਕੀਤਾ ਹੋਊਗਾ ਜਦੋਂ ਇਦਾਂ ਦਾ ਕੰਮ ਹੋਇਆ, ਕਿੰਨਾ ਚੇਤੇ ਕੀਤਾ ਆਪਣੇ ਮਾਂ ਪਿਓ ਨੂੰ, ਭੁੱਬਾਂ ਮਾਰੀਆਂ ਹੋਣੀਆਂ ਵੀ ਮੈਨੂੰ ਕੋਈ ਛੁਡਾਵੇ।
ਜੀ। ਜੀ।
ਉਹ ਦਰਖਤ ਨੇ ਛੱਡਿਆ ਨਹੀਂ ਉਹਨੂੰ, ਠੀਕ ਹੈ ਜੀ।
ਜੀ।
ਉਹਨੇ ਮਾਸਾ ਉਹਦੇ ਤੇ ਤਰਸ ਨਹੀਂ ਕੀਤਾ। ਇੱਥੋਂ ਦੀ ਜਿਹੜੀਆਂ ਸਰਕਾਰਾਂ ਨੇ, ਫਿਲੌਰ ਦੇ ਜਾਂ ਐਮਸੀ ਹੋ ਗਏ ਜਾਂ ਲੰਬੜਦਾਰ ਪ੍ਰਧਾਨ ਹੋ ਗਏ, ਇਹ ਸਾਰੇ ਭਈਆਂ ਨਾਲ ਵਿਕੇ ਹੋਏ ਨੇ।
ਜੀ। ਜੀ। ਜੀ।
ਇਹਨਾਂ ਦੇ ਘਰੇ ਰਾਸ਼ਨ ਪਹੁੰਚਦਾ ਆ, ਹਫਤਾ ਪਹੁੰਚਦਾ, ਪੈਸੇ ਪਹੁੰਚਦੇ ਇਹਨਾਂ ਦੇ ਘਰੇ।
ਜੀ। ਜੀ।
ਇਹ ਭਈਆਂ ਨੂੰ ਜਾਣ ਨਹੀਂ ਦਿੰਦੇ, ਠੀਕ ਹੈ ਜੀ।
ਠੀਕ ਆ।
ਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਇਹਨੂੰ ਬੇਨਤੀ ਆ ਵੀ ਜਾਂ ਉਹਨਾਂ ਦੇ ਆਧਾਰ ਕਾਰਡ ਜਿਹੜੇ ਆਇਡੈਂਟੀਫਾਈ ਕੀਤੇ ਜਾਣ
ਹੂੰ
ਜਲਦੀ ਤੋਂ ਜਲਦੀ, ਠੀਕ ਹੈ ਜੀ, ਕੈਂਸਲ ਵੀ ਕੀਤੇ ਜਾਣ ਭਈਆਂ ਨੂੰ।
ਤੇ ਜਿੱਦਾਂ ਹੁਣ ਮੌਕੇ ਹੁਣ ਜਿੱਦਾਂ ਮੌਕੇ ਤੇ ਐਸਐਚਓ ਸਾਹਿਬ ਆਇਆ, ਤੁਹਾਨੂੰ ਨਹੀਂ ਰੋਕ ਦਿੱਤਾ ਹੈਗਾ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਹੈਗੇ, ਠੀਕ ਆ ਨਾ? ਤੇ ਫਿਰ ਅਗਲੀ ਅਗਲੀ ਤੁਹਾਡੀ ਕੀ ਕਾਰਵਾਈ ਹੈਗੀ ਆ?
ਅਗਲੀ ਕਾਰਵਾਈ ਸਾਡੀ ਇਹ ਆ ਵੀ ਇਹਨਾਂ ਨੇ ਕਿਹਾ ਵੀ ਡੀਸੀ ਸਾਹਿਬ ਨੂੰ ਮਿਲ ਲਓ, ਉਹਨਾਂ ਨੂੰ ਮਿਲਾਂਗੇ, ਉਹਨਾਂ ਨੂੰ ਮੰਗ ਪੱਤਰ ਦਿੰਦੇ ਆ, ਉਹਨਾਂ ਨੂੰ ਵੀ ਹਫ਼ਤੇ ਦੋ ਹਫ਼ਤੇ ਦਾ ਟਾਈਮ ਦਿੱਤਾ ਜਾਊਗਾ।
ਜੀ ਜੀ। ਜੀ। ਜੀ।
ਜੇ ਉਹ ਗੱਲ ਸੁਣਨਗੇ ਤਾਂ ਠੀਕ ਆ, ਨਹੀਂ ਤਾਂ ਗੁਰੂ ਦੀ ਲਾਡਲੀ ਫੌਜ ਆ, ਉਹ ਫਿਰ ਆਪਣੀ ਕਾਰਵਾਈ ਆਪ ਕਰੂਗੀ।
ਤੇ ਬਾਬਾ ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਕੀ ਮੰਗ ਕਰਨੀ ਝਾੜੂ ਵਾਲਿਆਂ ਦੀ? ਉਹਦਾ ਝਾੜੂ ਵਾਲੇ ਹੈ ਹੀ ਵਿਕੇ ਹੋਏ ਆ ਸਾਰੇ ਹੀ।
ਜੀ।
ਤੇ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਾਨਵੇਂ ਐਮਐਲਏ ਇਹਨਾਂ ਦੇ ਜਿਹੜੇ। ਪੰਜਾਬੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਪੰਜਾਬੀ ਭਾਈਚਾਰਾ ਜਿਹੜਾ ਆ, ਉਹ ਭਈਆਂ ਨੂੰ ਜਲਦੀ ਤੋਂ ਜਲਦੀ ਨਾਲ ਇਕੱਠ ਹੋ ਕੇ ਪਿੰਡਾਂ ਦੇ ਵਿੱਚੋਂ ਮਤੇ ਪਾ ਕੇ ਭਈਆਂ ਨੂੰ ਬਾਹਰ ਕੱਢਿਆ ਜਾਵੇ ਜਲਦੀ ਤੋਂ ਜਲਦੀ।
ਜੀ।
ਇਹੀ ਪੰਜਾਬੀ ਭਾਈਚਾਰੇ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਜਿਹੜਾ ਇੱਕ ਦੁਖਦਾਈ ਘਟਨਾ ਪਹਿਲਾਂ ਹੋਈ ਸੀ ਕੁਝ ਦਿਨ ਪਹਿਲਾਂ, ਉਸ ਬੱਚੇ ਦੇ ਨਾਲ ਜੋ ਘਿਨਾਉਣੀ ਹਰਕਤ ਹੋਈ, ਉਹਨੂੰ ਜਿਹਨੇ ਕੀਤੀ ਸੀ ਫੜ ਕੇ ਅੰਦਰ ਦੇ ਦਿੱਤਾ।
ਜੀ। ਜੀ।
ਇਹ ਉਸ ਰੋਸ ਦੇ ਵਿੱਚ ਆਏ ਤਾਂ ਇਕੱਠੇ ਹੋਏ ਨੇ ਵੀ ਹਾਂ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਮਿਹਨਤ ਕਰਨ, ਸੌ ਵਾਰੀ ਕਰਨ, ਪਰ ਗਲਤ ਕੰਮ ਕਿਉਂ ਕਰਦੇ ਆ?
ਜੀ।
ਇਹਨਾਂ ਨੂੰ ਸਮਝਾਤਾ ਗਿਆ ਵਾ ਵੀ ਤੁਸੀਂ ਪਹਿਲਾਂ ਜਿਹੜਾ ਹੈਗਾ ਕਾਰਪੋਰੇਸ਼ਨ ਨਾਲ ਗੱਲ ਕਰੋ, ਜਿਹਨੇ ਰੇਹੜੀਆਂ ਲਵਾਉਂਦੇ ਆ, ਕਾਰਪੋਰੇਸ਼ਨ ਦਾ ਧੱਕਾ ਹੈਗਾ ਸਾਰਾ।
ਜੀ। ਜੀ।
ਉਸ ਤੋਂ ਇਲਾਵਾ ਬਾਕੀ ਜਿਹੜਾ ਹੈਗਾ ਅਗਲਾ ਕੰਮ ਹੈਗਾ, ਉਹ ਡੀਸੀ ਸਾਹਿਬ ਹੈਗੇ ਨੇ ਸਾਡੇ, ਪ੍ਰਸ਼ਾਸਨ ਸਾਰੇ ਜ਼ਿਲ੍ਹੇ ਦੇ ਇੰਚਾਰਜ ਨੇ, ਉਹਨਾਂ ਨਾਲ ਜਾ ਕੇ ਜੋ ਤੁਹਾਡੀ ਦੁੱਖ ਤਕਲੀਫ ਹੈਗੀ ਉਹ ਸਾਂਝੀ ਕਰੋ, ਉਹ ਤੁਹਾਨੂੰ ਜੋ ਆਦੇਸ਼ ਦੇਣਗੇ ਉਸ ਹਿਸਾਬ ਨਾਲ ਕੰਮ ਕਰ।
ਜੀ। ਜੀ। ਜੀ ਸਰ, ਇੱਕ ਹੋਰ ਇੱਕ ਹੋਰ ਇਹ ਗੱਲ ਹੈਗੀ ਆ, ਜਿੱਦਾਂ ਫਿਲੌਰ ਦੇ ਏਰੀਆ ਵਿੱਚ ਬਹੁਤ ਸਾਰੇ ਪ੍ਰਵਾਸੀ ਹੈਗੇ ਆ, ਤੁਸੀਂ ਆਪਣੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਕੁਝ ਤੁਸੀਂ ਅਨਾਉਂਸਮੈਂਟ ਕਰਵਾਈ ਹੈਗੀ ਆ ਵੀ ਜਿਹਨਾਂ ਦੇ ਕੋਲ ਆਇਡੈਂਟੀਫਿਕੇਸ਼ਨ ਹੈਗੀ ਆ ਜਾਂ ਵੈਰੀਫਿਕੇਸ਼ਨ ਕਰਵਾ ਲੈਣ, ਜਾਂ ਕ- ਕ- ਜਿਹੜੇ ਅਨਲੀਗਲ ਬੈਠੇ ਉਹਨਾਂ ਨੂੰ ਕ- ਕੀ ਕੀਤਾ ਤੁਸੀਂ ਸਰ ਉਹਨਾਂ ਲਈ?
ਦੇਖੋ ਜੀ, ਇਹ ਜਿਹੜੇ ਆਪਣੇ ਐਮਸੀ ਸਾਹਿਬਾਨ ਹੈਗੇ ਨੇ ਜਾਂ ਪੰਚ ਨਾਲ ਸਰਪੰਚ ਪੰਚ ਹੈਗੇ ਨੇ, ਇਹਨਾਂ ਸਾਰਿਆਂ ਨੂੰ ਮੈਂ ਬੁਲਾ ਕੇ ਮੈਂ ਮੀਟਿੰਗ ਕੀਤੀ ਸੀਗੀ ਤਿੰਨ ਦਿਨ ਪਹਿਲਾਂ ਵੀ ਜਿੰਨੇ ਵੀ ਤੁਹਾਡੇ ਏਰੀਏ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀ ਮੈਨੂੰ ਲਿਸਟਾਂ ਦਿੱਤੀਆਂ ਜਾਣ।
ਜੀ। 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 ਜੀ।
ਜੇਕਰ ਉਹ ਤੁਸੀਂ ਪਹਿਲਾਂ ਹੀ ਰਜਿਸਟਰਡ ਕਰਾਏ ਨੇ ਤਾਂ ਠੀਕ ਹੈ, ਜਿਹੜੇ ਰਜਿਸਟਰ ਨਹੀਂ ਹੋਏ ਉਹਨਾਂ ਦਾ ਸਾਰਾ ਬਾਇਓਡਾਟਾ ਲਾ ਕੇ ਸਾਂਝ ਕੇਂਦਰ ਜਮ੍ਹਾਂ ਕਰਾਇਆ ਜਾਵੇ।
ਜੀ। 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 ਓ।